ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਹਾਸ਼ੀਆ ਲੋਕ ਦਲ ਵੱਲੋਂ ਆਪ ਸਭ ਦੇ ਨਾਲ ਇੱਕ ਦੁੱਖ ਵਾਲੀ, ਅਤਿਅੰਤ ਪੀੜਾ ਦੇਣ ਵਾਲੀ ਖਬਰ ਉਹ ਸਾਂਝੀ ਕਰ ਰਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਲਕਾ ਮਜੀਠਾ ਹੈ ਤੇ ਇਸ ਹਲਕੇ ਦੇ ਵਿੱਚ ਤਕਰੀਬਨ 14-15 ਲੋਕਾਂ ਦੀ ਮੌਤ ਹੋ ਜਾਣ ਦਾ ਜੋ ਪਤਾ ਚੱਲਿਆ। ਜਿਹੜੀ ਇਹ ਮੌਤ ਹੈ, ਇਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਈ ਹੈ ਤੇ ਜਿਹੜੇ ਪਿੰਡਾਂ ਦੇ ਵਿੱਚ ਹੋਈ ਆ, ਉਹਨਾਂ ਦੇ ਕੁਝ ਪਿੰਡਾਂ ਦੇ ਵਿੱਚੋਂ ਜਿਵੇਂ ਰਿਆਲੀ ਭੰਗਾਲੀ ਪਿੰਡ ਹੈ ਤੇ ਉਹਨਾਂ ਤੋਂ ਫੋਨ ਰਾਹੀਂ ਵੀ ਜਿਹੜਾ ਇਸ ਗੱਲ ਦੀ ਪੁਸ਼ਟੀ ਹੋਈ ਆ, ਟੀਵੀ ਦੀਆਂ ਖਬਰਾਂ ਤੋਂ ਇਹ ਗੱਲ ਦੀ ਪੁਸ਼ਟੀ ਹੋਈ ਆ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਹੜੇ ਆ ਕੁਝ ਲੋਕਾਂ ਦੀ, ਤਕਰੀਬਨ 14-15 ਲੋਕਾਂ ਦੀ, 14 ਲੋਕਾਂ ਦੀ ਜਿਹੜੀ ਗਿਣਤੀ ਹੈ ਉਹ ਤੇ ਟੀਵੀ ਤੇ ਜਿਹੜੀ ਦੱਸੀ ਜਾ ਰਹੀ ਹੈ। ਕੋਈ ਹੋਰ ਜਿਹੜੇ ਨੇ ਉਹ ਇਸ ਦੀ ਚਪੇਟ ਵਿੱਚ ਕਿੰਨੇ ਆ ਜਾਣ, ਇਸ ਦਾ ਵੀ ਦੁੱਖ ਹੈ। ਸੋ ਅਸੀਂ ਪੰਜਾਬ ਸਰਕਾਰ ਤੋਂ ਇਹ ਬੇਨਤੀ ਕਰਦੇ ਹਾਂ, ਇਹ ਮੰਗ ਕਰਦੇ ਹਾਂ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿੰਨੇ ਲੋਕਾਂ ਦੀ ਮੌਤ ਹੋਈ ਆ, ਉਸ ਪਰਿਵਾਰ ਦੇ ਹਰ ਇੱਕ ਵਿਅਕਤੀ ਨੂੰ, ਪ੍ਰਤੀ ਵਿਅਕਤੀ ਜਿਹਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ 20 ਲੱਖ ਰੁਪਈਆ ਉਹਨਾਂ ਦੀ ਇਮੀਡੀਏਟ ਆਰਥਿਕ ਮਦਦ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਲੋਕਾਂ ਨੂੰ ਵੀ ਇਹ ਬੇਨਤੀ ਹੈ, ਅਪੀਲ ਆ ਵੀ ਭਾਈ ਸਸਤੇ ਨਸ਼ੇ, ਨਸ਼ਾ ਵੇਖੋ ਕੋਈ ਵੀ ਮਾੜਾ ਹੈ, ਨਸ਼ਾ ਤੇ ਕੋਈ ਵੀ ਨਹੀਂ ਕਰਨਾ ਚਾਹੀਦਾ, ਪਰ ਅਜਿਹੇ ਲੋਕ ਜਿਹੜਾ ਸਸਤੀ ਕਿਸਮ ਦਾ ਨਸ਼ਾ ਆਪਣਾ ਆਪ ਨੂੰ ਅਮੀਰ ਕਰਨ ਵਾਸਤੇ, ਸੌਖੀ ਤਰ੍ਹਾਂ ਦਿਨਾਂ ਦੇ ਵਿੱਚ ਅਮੀਰ ਕਰਨ ਵਾਸਤੇ ਅਜਿਹੇ ਧੰਦੇ ਅਪਣਾਉਂਦੇ ਨੇ, ਉਹਨਾਂ ਤੋਂ ਸਾਨੂੰ ਪਾਸਾ ਹੀ ਵੱਟਣਾ ਚਾਹੀਦਾ ਤੇ ਉਹਨਾਂ ਤੋਂ ਦੇ ਨਾਲ ਕਿਸੇ ਕਿਸਮ ਦਾ ਸਾਨੂੰ ਜਿਹੜਾ ਹੈ ਸੰਪਰਕ ਉਹਨਾਂ ਦੇ ਨਾਲ ਨਹੀਂ ਰੱਖਣਾ ਚਾਹੀਦਾ, ਕਿਸੇ ਤਰ੍ਹਾਂ ਦਾ ਰਿਸ਼ਤਾ ਨਾਤਾ ਉਹਨਾਂ ਦੇ ਨਾਲ ਨਹੀਂ ਰੱਖਣਾ ਚਾਹੀਦਾ। ਮੇਰੀ ਸਭ ਪੂਰੇ ਭਾਰਤ ਦੇ, ਪੂਰੇ ਦੁਨੀਆ ਦੇ ਲੋਕਾਂ ਨੂੰ ਅਪੀਲ ਆ, ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਹਲਕੇ ਦੇ ਲੋਕਾਂ ਨੂੰ ਅਪੀਲ ਆ, ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਆ ਵੀ ਜਿਹੜੇ ਲੋਕ ਇਸ ਵੇਲੇ ਸ਼ਰਾਬ ਪੀਣ ਦੇ ਨਾਲ ਮਰ ਗਏ ਨੇ ਜਾਂ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, ਉਹਨਾਂ ਲਈ ਅਰਦਾਸ ਕਰੀਏ ਤੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਭਾਈ ਸਰਕਾਰ ਜਿਹੜੀ ਹੈ ਉਹਨਾਂ ਪਰਿਵਾਰਾਂ ਦੀ ਇਮੀਡੀਏਟ 20-20 ਲੱਖ ਰੁਪਈਏ ਦੇ ਨਾਲ ਪ੍ਰਤੀ ਵਿਅਕਤੀ ਮਦਦ ਕਰੇ। ਇਹ ਸਾਡੀ ਹਾਸ਼ੀਆ ਲੋਕ ਦਲ ਵੱਲੋਂ ਇਹ ਬੇਨਤੀ ਹੈ ਤੇ ਬੇਨਤੀ ਸਰਕਾਰ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।